ਜਿਨ੍ਹਾਂ ਮਹਾਂਪੁਰਸ਼ਾਂ ਦੀ ਯਾਦ ਵਿੱਚ ਬੈਠੇ ਆ, ਕਿਉਂਕਿ ਸਭ ਤੋਂ ਔਖਾ ਹੈ ਕਿਸੇ ਮਹਾਤਮਾ ਦੇ ਨਾਲ ਰਹਿਣਾ, ਕਿਉਂਕਿ ਆਮ ਦੁਨਿਆਵੀ ਗੱਲ ਕਰੀਏ ਨਾ, ਪੁੱਤਰ ਪਿਤਾ ਦੇ ਨਾਲ ਨਹੀਂ ਰਹਿੰਦਾ, ਸਹਿਮਤ ਨਹੀਂ ਹੁੰਦਾ ਕਈ ਗੱਲਾਂ ਦੇ ਵਿੱਚ। ਪਿਤਾ ਨੂੰ ਐਡਜਸਟ ਕਰਨਾ ਪੈਂਦਾ ਹੈ ਪੁੱਤਰ ਦੇ ਨਾਲ। ਨੂੰਹ ਹੈ ਉਹ ਸੱਸ ਨਾਲ ਨਹੀਂ ਐਡਜਸਟ ਕਰਦੀ, ਸੱਸ ਨੂੰ ਬਹੁਤ ਕੁਝ ਐਡਜਸਟ ਕਰਨਾ ਪੈਂਦਾ ਹੈ। ਇਹ ਤਾਂ ਦੁਨਿਆਵੀ ਵਿਚਾਰਾਂ ਨੇ, ਪਰ ਜਿਹੜਾ ਰੂਹਾਨੀਅਤ ਹੈ ਨਾ, ਉੱਥੇ ਸੰਤ ਨੇ ਐਡਜਸਟ ਨਹੀਂ ਕਰਨਾ ਕਿ ਮੇਰੇ ਤੁਹਾਡੇ ਹਿਸਾਬ ਨਾਲ ਚੱਲਣਾ ਨਾ। ਕਿਸੇ ਵੀ ਮਹਾਤਮਾ ਦੇ ਨਾਲ ਸਾਨੂੰ ਰਹਿਣਾ ਬਹੁਤ ਔਖਾ ਹੈ। ਹੋਏ ਪੂਰਨ ਉਹਦੇ ਨਾਲ ਨਹੀਂ ਰਿਹਾ ਜਾਂਦਾ। ਪਖੰਡੀਆਂ ਨਾਲ ਰਹਿ ਸਕਦੇ ਆ, ਸਾਡੇ ਹਿਸਾਬ ਨਾਲ ਉਹਨਾਂ ਉੱਠਣਾ, ਉਹਨੂੰ ਕਹੀਏ ਦੇਖੋ 9 ਵਜੇ 11 ਵਜੇ ਆਪਾਂ ਰਾਤ ਨੂੰ ਸੁੱਤੇ ਆ, ਸਵੇਰੇ ਨਾ ਮੈਨੂੰ ਉਠਾਇਓ, ਉਹਨਾਂ ਕਹਿਣਾ ਠੀਕ ਹੈ ਸੌਵੋ ਜੀ ਤੁਸੀਂ। ਜਿਹੜਾ ਪੂਰਨ ਹੈ ਉਹਦੇ ਨਾਲ ਰਹਿਣਾ ਬਹੁਤ ਔਖਾ ਹੈ। ਪਖੰਡੀ ਨਾਲ ਕੋਈ ਮਤਲਬ ਨਹੀਂ, ਵਧੀਆ ਸੈਂਟ ਲੱਗਣਗੇ, ਸਾਰਾ ਕੁਝ ਮਿਲੇਗਾ। ਜਿਹੜਾ ਪੂਰਨ ਹੈ ਉੱਥੇ ਫਿਰ ਪਰੇਸ਼ਾਨੀ ਸਾਨੂੰ ਹੋਣੀ ਹੋਣੀ ਹੈ, ਉੱਥੇ ਨਹੀਂ ਰਿਹਾ ਜਾਣਾ। ਉੱਥੇ ਜਿਹੜਾ ਟਿਕ ਗਿਆ ਪੂਰਨ ਦੇ ਨਾਲ, ਉਹਦੇ ਅਵਸਥਾ ਆਪੇ ਹੀ ਬਣ ਜਾਣੀ ਹੈ, ਕਿਉਂਕਿ ਉਹਨੇ ਐਡਜਸਟ ਨਹੀਂ ਕਰਨਾ ਕਿ ਉਸ ਮਹਾਤਮਾ ਤੁਹਾਡੇ ਨਾਲ ਐਡਜਸਟ ਕਰੇਗਾ, ਨਹੀਂ ਕਰੇਗਾ। ਜੇ ਉਹ ਸੰਸਾਰ ਦੇ ਵਿੱਚ ਉਤਰ ਜਾਂਦਾ ਹੈ, ਫਿਰ ਸੰਸਾਰ ਵਿੱਚ ਤੇ ਉਹਦੇ ਵਿੱਚ ਫਰਕ ਹੀ ਕੀ ਰਹਿ ਗਿਆ? ਤੇ ਜੇ ਮਹਾਤਮਾ ਬਣਨਾ ਹੈ ਤੇ ਉਹਦੀ ਅਵਸਥਾ ਤੱਕ ਪਹੁੰਚਣਾ ਪੈਣਾ, ਤੇ ਹਰ ਇੱਕ ਦੇ ਵੱਸ ਦਾ ਨਹੀਂ ਹੁੰਦਾ, ਹਰ ਇੱਕ ਦੀ ਐਨਰਜੀ ਨੂੰ ਝੇਲਣਾ ਨਹੀਂ ਝੇਲੀ ਜਾਂਦੀ, ਬਹੁਤ ਔਖਾ ਹੈ। ਪੂਰਨ ਦੇ ਨਾਲ ਰਹਿਣਾ ਸੌਖਾ ਨਹੀਂ।